ਫੈਕਟਰੀ ਜਦੋਂ ਪਿੰਡਾਂ ਦੇ ਵੱਲ ਨੂੰ
ਉਹ ਲੋਕਾਂ ਨੇ 3 ਫਰਵਰੀ ਨੂੰ ਲੈ ਕੇ ਪੁੱਛਿਆ, ਫੈਕਟਰੀ ਇੱਕ ਵੀ ਕਾਹਦੀ ਬਣਨੀ ਹੈ?
ਤੁਹਾਨੂੰ ਸਾਰਿਆਂ ਨੂੰ ਪਤਾ, ਆਪਣੇ ਪਿੰਡਾਂ ਵਾਲਿਆਂ ਨੂੰ ਪਤਾ, ਨਗਰ ਵਾਲੇ ਨਿਵਾਸੀਆਂ ਨੂੰ ਪਤਾ ਵੀ ਕਿਵੇਂ ਅਸੀਂ ਰਾਜਪੂਤਾਂ ਤੋਂ ਘਰਾਲੀ ਗਏ। ਇਹੀ ਗੱਲ ਹੁਣ ਸਾਡੀ ਆਉਣੀ ਵਿਕਾਊ ਵਿਕਾਊ ਕੀਤੇ ਸੀਗੇ ਪਿੰਡ ਵੀ ਭਾਈ ਆ ਸਾਡੇ ਬੱਚਿਆਂ ਦੇ ਕਿਸੇ ਨੇ ਵਿਆਹ ਮੰਗਣਾ ਜੀ। ਪੰਚਾਇਤਾਂ ਪਹੁੰਚੀਆਂ ਨੇ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਤੁਹਾਨੂੰ ਪਤਾ ਹੀ ਆ ਕਿ 1.5 ਸਾਲ ਤੋਂ 2 ਸਾਲ ਤੋਂ ਇਹ ਸਾਡਾ ਜਿਹੜਾ
ਸਾਡੇ ਸੰਘਰਸ਼ ਦੇ ਵਿੱਚ 100% ਸ਼ਾਮਲ ਆ। ਇਸ ਵੀਰ ਨੂੰ ਵੀ ਅਸੀਂ ਬੇਨਤੀ ਕਰਾਂਗੇ।
ਜਿੰਨੇ ਵੀ ਅੱਜ ਸਾਡੇ ਪਿੰਡ ਆ, ਉਸ ਦਿਨ ਤੋਂ ਹੀ ਸਾਡੇ ਨਾਲ ਸਪੋਰਟ ਕਰਦੀ ਆ ਰਹੀ ਆ ਹਰ ਪ੍ਰੋਗਰਾਮ ਦੇ ਵਿੱਚ। ਔਰ ਅੱਜ ਫੋਕਲ ਪੁਆਇੰਟ ਦੇ ਵਿੱਚ ਇੰਨੀ ਰਿਹਾਇਸ਼ ਤੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਵੀ ਵੀਰ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਕਿਉਂਕਿ ਇਹ ਲੜਾਈ ਇੱਕ ਪਿੰਡ ਦੀ ਨਹੀਂ।
ਹੁਣ ਮੈਂ
ਤਾਂ ਇਸ ਪੂਰੇ ਫੋਕਲ ਪੁਆਇੰਟ ਦੇ ਵਿੱਚ
ਕਹਿਣ ਤੇ ਕਈ ਵਾਰ ਆਪਾਂ ਨੂੰ ਲੱਗਦਾ ਵੀ ਕਹਿੰਦੇ ਮੁੰਡਾ ਝੂਠ ਬੋਲਦਾ, ਵੀ ਰੋਣਾ ਸਾਰਾ ਪਿੰਡ ਜਾਣਦਾ ਸਾਡਾ, ਪਰ ਜੁੱਤੀਆਂ ਜਿਹਨਾਂ ਨੇ ਮੇਰੇ ਮਾਰੀਆਂ ਨੇ, ਮੈਂ ਤਾਂ ਗੱਲ ਦੱਸੂਗਾ। ਤੂੰ ਮੂਹਰੇ ਆ ਕੇ ਬੋਲ, ਲੁੱਕ ਕੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਜੇਕਰ ਮੇਰੀ ਬਾਈ ਬੰਦਾ ਨਿਰਮਲ ਸਿੰਘ ਸਟੇਜ ਤੇ ਆ। ਸੱਚ ਦੱਸੋ, ਨਹੀਂ ਤਾਂ ਫੈਕਟਰੀ ਦਾ ਬਾਹਰ ਬੋਰਡ ਨਾ ਲਾਓ, ਅੰਦਰ ਕੀ ਹੁੰਦਾ ਲੋਕਾਂ ਨੂੰ ਪਤਾ ਨਹੀਂ ਲੱਗਣਾ। ਚੇਅਰਮੈਨ ਸਾਹਿਬ, ਤੁਸੀਂ ਜਾਓਗੇ ਨਾ ਆਪਣੇ ਨਾਲਿਆਂ ਨੂੰ, ਸਾਡੇ ਪਿੰਡ ਤੋਂ ਘੁੰਮ ਕੇ ਜਾਓ, ਫੈਕਟਰੀ ਦੇ ਬਾਹਰ।
ਹੌਲੀ ਯਾਰ, ਹੌਲੀ, ਚੱਲ, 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 ਚੱਲ।
ਆਪੇ ਬੇਨਤੀ ਕਰਦਾ ਉਹ ਪਰਿਵਾਰ ਨੂੰ ਕਿ ਭਾਈ ਤੁਸੀਂ ਆਪਣਾ ਜੋ ਫੈਕਟਰੀ ਦਾ ਤੁਹਾਡਾ ਹੈਗਾ ਹਿਸਾਬ ਕਿਤਾਬ, ਤੁਸੀਂ ਉਹਦੇ ਵਿੱਚ ਨਹੀਂ ਲੱਗਦੀ ਹੁੰਦੀ, ਫੈਕਟਰੀ ਦੂਰ ਦੀ ਹੋ ਜਾਂਦੀ ਹੈ, ਗੁਰੂ ਉਹਦੇ ਵਿੱਚ ਨਹੀਂ ਲੱਗਦੀ ਹੁੰਦੀ। ਪਰ ਮੈਂ ਰੋਜ਼ ਤੋਂ ਵੱਡੀ ਸੰਗਤਾਂ, ਇਲਾਕੇ ਦੇ ਪਤਵੰਤੇ ਸੱਜਣ, ਸਾਡੇ ਸਾਬਕਾ ਐਮਐਲਏ ਸਾਹਿਬ ਜਗਜੀਤ ਸਿੰਘ ਸੀਰੀ
ਸੱਚ ਦੱਸੋ, ਨਹੀਂ ਤਾਂ ਫੈਕਟਰੀ ਦਾ ਬਾਹਰ ਬੋਰਡ ਨਾ ਲਾਓ, ਅੰਦਰ ਕੀ ਹੁੰਦਾ ਲੋਕਾਂ ਨੂੰ ਪਤਾ ਨਹੀਂ ਲੱਗਣਾ। ਚੇਅਰਮੈਨ ਸਾਹਿਬ, ਜਦ ਤੁਸੀਂ ਜਾਓਗੇ ਨਾ ਆਪਣੇ ਡਾਲਿਆਂ ਨੇ ਸਾਡੇ ਪਿੰਡ ਤੋਂ ਘੁੰਮ ਕੇ ਜਾਓ ਫੈਕਟਰੀ ਦੇ ਬਾਹਰ।
ਸੋ ਆਹ ਦੇਖੋ ਜੀ, ਸਾਰੇ ਪਿੰਡਾਂ ਤੋਂ ਜੋ ਵੀ ਆਪਣੇ ਆਏ ਹੋਏ ਨੇ ਜੀ, ਇਹ ਖੀਰਨੀਆਂ ਤੋਂ ਨੇ ਜੀ।
ਕੀ ਨਾਂ ਜੀ?
ਨਵਜੀਤ ਸਿੰਘ।
ਪਿੰਡ ਵਾਲੇ ਸਪੋਰਟ 'ਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਮੁੱਦਾ ਹੈਗਾ, ਕੋਈ ਫੈਕਟਰੀ ਲੱਗ ਰਹੀ ਆ ਬਾਇਓ ਗੈਸ ਪਲਾਂਟ ਪਿੰਡ ਮੁਸਤਾਬਾਦ ਦੇ ਵਿੱਚ, ਜਿਹਦਾ ਪਿੰਡ ਵਾਸੀ ਜਿਹੜੇ ਆਲੇ ਦੁਆਲੇ ਦੇ 8-10 ਪਿੰਡ ਨੇ ਵਿਰੋਧ ਕਰ ਰਹੇ ਨੇ। ਮੈਂ ਬਤੌਰ ਐਮਐਲਏ ਸਾਹਿਬ ਦੇ ਪੀਏ ਦੇ ਤੌਰ ਤੇ ਇੱਥੇ ਹਾਜ਼ਰੀ ਲਵਾਉਣ ਲਈ ਉਹਨਾਂ ਦੇ ਤਰਫੋਂ ਆਇਆ, ਕਿਉਂਕਿ ਜੇ ਪਿੰਡ ਵਾਲੇ ਵਿਰੋਧ 'ਚ ਨੇ ਤਾਂ ਅਸੀਂ ਵੀ ਲੋਕਾਂ ਦੇ ਨਾਲ ਖੜ੍ਹੇ ਹਾਂ। ਜਿੰਨੀ ਮਦਦ ਹੋ ਸਕਦੀ ਸੀ ਐਮਐਲਏ ਸਾਹਿਬ ਨੇ ਪਹਿਲਾਂ ਵੀ ਇਹਨਾਂ ਨੂੰ ਪੂਰਾ ਸਾਥ ਦਿੱਤਾ ਪਿੰਡ ਵਾਲਿਆਂ ਨੂੰ, ਕਿਉਂਕਿ ਇੱਕ ਵਾਰ ਅਸੀਂ ਫੈਕਟਰੀ ਜਿਹੜੀ ਇਹਦੇ ਨਾਲ ਦੀ ਲੱਗੀ ਹੋਈ ਆ ਘੁੰਗਰਾਲੀ ਰਾਜਪੂਤਾਂ, ਉੱਥੇ ਖੁਦ ਐਮਐਲਏ ਸਾਹਿਬ ਨਾਲ ਪ੍ਰਸ਼ਾਸਨ ਨੂੰ ਲੈ ਕੇ, ਨਾਲ ਆਪਣੇ ਕਿਸਾਨ ਭਰਾਵਾਂ ਨੂੰ ਲੈ ਕੇ ਉੱਥੇ ਵਿਜ਼ਿਟ ਕਰਕੇ ਆਏ ਨੇ, ਤਾਂ ਕਿ ਦੇਖਿਆ ਜਾ ਸਕੇ ਵੀ ਉਹ ਫੈਕਟਰੀ ਦੇ ਨਤੀਜੇ ਕੀ ਨੇ ਜੋ ਦੇਖਣ 'ਚ ਨਹੀਂ ਸਹੀ ਲੱਗੇ। ਤੇ ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨਾਲ ਵੀ ਇਹਨਾਂ ਨੂੰ ਮਿਲਾ ਕੇ ਇਹਨਾਂ ਦਾ ਪੱਖ ਆ ਜਿਹੜਾ ਸਰਕਾਰ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਐਮਐਲਏ ਸਾਹਿਬ ਵੱਲੋਂ ਕੀਤੀ ਗਈ ਆ। ਤੇ ਅੱਜ ਵੀ ਮੈਂ ਇੱਥੇ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਜੇ ਪਿੰਡ ਵਾਲਿਆਂ ਨੂੰ ਲੋੜ ਆ ਤਾਂ ਐਮਐਲਏ ਸਾਹਿਬ ਸਭ ਤੋਂ ਮੂਹਰਲੀ ਕਤਾਰ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ ਨੇ। ਜਿਵੇਂ ਤੁਹਾਨੂੰ ਸ਼ਾਇਦ ਪਤਾ ਹੈ, ਮਸਲਾ ਕੋਰਟ ਦੇ ਵਿੱਚ ਵੀ ਗਿਆ ਹੋਇਆ। ਜੇ ਲੋੜ ਪਈ ਤਾਂ ਐਮਐਲਏ ਸਾਹਿਬ ਲੋਕਾਂ ਦੇ ਵੱਲੋਂ ਕੋਰਟ ਦੇ ਵਿੱਚ ਪਾਰਟੀ ਬਣਨ ਲਈ ਵੀ ਤਿਆਰ। ਕੋਰਟ ਦੇ ਵਿੱਚ ਐਮਐਲਏ ਸਾਹਿਬ ਇਹਨਾਂ ਵੱਲੋਂ, ਆਪਣੇ ਭਰਾਵਾਂ ਵੱਲੋਂ ਉਸ ਫੈਕਟਰੀ ਮਾਲਕ ਦੇ ਖਿਲਾਫ ਪਾਰਟੀ ਬਣਨ ਲਈ ਵੀ ਤਿਆਰ ਨੇ। ਜਿਸ ਤਰ੍ਹਾਂ ਦੀ ਵੀ ਲੋੜ ਹੋਈ ਤਾਂ ਹਾਜ਼ਰ ਖੜ੍ਹੇ।
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਇਹ ਅੱਜ ਧਰਨਾ ਲਗਾਇਆ ਹੋਇਆ ਹੈ, ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕੀਤਾ, ਕੀ ਕਾਰਨ?
ਦੇਖੋ, ਇਹ ਨਾ ਸਾਡਾ ਇੱਕ ਸਾਲ ਤੋਂ ਉੱਪਰ ਦਾ ਸੰਘਰਸ਼ ਚੱਲ ਰਿਹਾ, ਜਿਹਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਅਧਿਕਾਰੀਆਂ ਨੂੰ ਮਿਲ ਚੁੱਕੇ ਹਾਂ, ਪਰ ਸਾਡੀ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਹੋਇਆ। ਸਾਡੇ ਨੈਸ਼ਨਲ ਹਾਈਵੇ ਤੇ ਵੀ ਅੱਗੇ ਦੋ ਵਾਰ ਧਰਨਾ ਲੱਗ ਚੁੱਕਿਆ। ਇਸ ਸੰਬੰਧੀ ਅਸੀਂ ਆਪਣੇ ਪ੍ਰਿੰਸੀਪਲ ਸਕੱਤਰ ਚੰਡੀਗੜ੍ਹ ਨੂੰ ਵੀ ਸਾਡੀ ਮੁਲਾਕਾਤ ਹੋ ਸਕੀ ਆ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਡੀਸੀ ਸਾਹਿਬ ਤੁਹਾਡਾ ਕੋਈ ਹੱਲ ਕਰਨਗੇ, ਪਰ ਕੋਈ ਪ੍ਰੋਪਰ ਸਿੱਟਾ ਨਹੀਂ ਨਿਕਲ ਚੁੱਕਿਆ।
ਇਸ ਕਰਕੇ ਅੱਜ ਸਾਨੂੰ ਦੁਬਾਰਾ ਸੜਕ ਦੇ ਉੱਪਰ ਆਉਣਾ ਪਿਆ ਵਾ, ਕਿਉਂਕਿ ਸਾਡੇ ਜਿਹੜੇ 15-20 ਪਿੰਡ ਨੇ ਇਹ ਫੈਕਟਰੀ ਲੱਗਣ ਨਾਲ ਪ੍ਰਭਾਵਿਤ ਹੋਣਗੇ, ਕਿਉਂਕਿ ਇਹਦੇ ਨਾਲ ਦਾ ਜਿਹੜਾ ਇੱਕ ਪਲਾਂਟ ਆ ਉਹ ਘੁੰਗਰਾਲੀ ਰਾਜਪੂਤਾਂ ਲੱਗਿਆ ਹੋਇਆ। ਉੱਥੇ ਦੇ ਇਲਾਕੇ ਦੇ ਲੋਕਾਂ ਨੂੰ ਪਤਾ ਨਹੀਂ ਸੀ, ਉਹ ਅਵੇਅਰ ਨਹੀਂ ਸੀਗੇ ਅਤੇ ਹੁਣ ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ, ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਅਤੇ ਸਮੱਸਿਆਵਾਂ ਹੋ ਰਹੀਆਂ ਨੇ। ਇਸ ਕਰਕੇ ਸਾਨੂੰ ਜੇ ਇਸ ਚੀਜ਼ ਦਾ ਪਤਾ ਲੱਗਿਆ ਤਾਂ ਅਸੀਂ ਇਹਦਾ ਪਹਿਲੇ ਦਿਨ ਤੋਂ ਹੀ ਵਿਰੋਧ ਕਰ ਰਹੇ ਹਾਂ। ਅਸੀਂ ਸਰਕਾਰ ਅੱਗੇ ਵੀ ਇਹੀ ਅਪੀਲ ਕਰ ਰਹੇ ਹਾਂ ਵੀ ਸਰਕਾਰ ਨੂੰ ਫੌਰੀ ਤੌਰ 'ਤੇ ਫੈਸਲਾ ਲੈ ਕੇ ਸਿਵਲ ਪ੍ਰਸ਼ਾਸਨ ਨੂੰ ਇਹਨੂੰ ਫੈਕਟਰੀ ਨੂੰ ਬੰਦ ਕਰਨਾ ਚਾਹੀਦਾ।
ਹੁਣ ਤੁਹਾਨੂੰ ਕੋਈ ਜਿਹੜਾ ਧਰਨਾ ਕਦੋਂ ਚੱਕਿਆ ਜਾਵੇ?
ਦੇਖੋ ਜੀ, ਧਰਨੇ ਦਾ ਕੁਛ ਨਹੀਂ ਕਹਿ ਸਕਦੇ, ਲੋਕਾਂ ਦੇ ਵਿੱਚ ਰੋਹਬ ਆ ਵੀ ਜਦ ਤੱਕ ਇਸ ਫੈਕਟਰੀ ਬੰਦ ਨਹੀਂ ਹੁੰਦੀ, ਸਰਕਾਰ ਸਾਨੂੰ ਪੱਕੇ ਤੌਰ 'ਤੇ ਨਹੀਂ ਦੱਸਦੀ ਵੀ ਇਹ ਬੰਦ ਹੋਊਗੀ, ਜਦ ਤੱਕ ਅਸੀਂ ਧਰਨਾ ਲਾ ਕੇ ਰੱਖਾਂਗੇ।
ਕੀ ਨਾਮ ਜੀ?
ਮਾਲਵਿੰਦਰ ਸਿੰਘ ਜੀ, ਸਰਪੰਚ ਮੁਸ਼ਕਾਬਾਦ ਤੋਂ। ਹਾਂਜੀ।
ਅੱਜ ਰੋਡ ਜਾਮ ਕੀਤਾ ਹੋਇਆ, ਕਾਰਨ ਕੀ ਹੈ?
ਕਾਰਨ ਉਹੀ ਜਿਹੜਾ 1.5 ਸਾਲ ਤੋਂ ਚੱਲ ਰਿਹਾ ਫੈਕਟਰੀ ਵਾਲਾ, ਜਿਹੜਾ ਪਿੰਡ ਦੇ ਕੋਲ ਲੱਗ ਰਹੀ ਫੈਕਟਰੀ, ਗੈਸ ਫੈਕਟਰੀ ਦੇ ਵਿਰੋਧ ਵਿੱਚ।
ਕਿੰਨੇ ਪਿੰਡਾਂ ਦੇ ਲੋਕ ਨਾਲ ਨੇ?
ਇਹ ਘੱਟੋ ਘੱਟ ਜੀ 15 ਪਿੰਡਾਂ ਦੇ ਲੋਕ ਨੇ।
ਤੇ ਬੀਬੀਆਂ ਵੀ ਨਾਲ ਨੇ?
ਬੀਬੀਆਂ ਵੀ ਨਾਲ ਨੇ ਜੀ।
ਫੈਕਟਰੀ ਦੇ ਕੀ ਨੁਕਸਾਨ ਹੈ ਜਿਹੜਾ ਤੁਹਾਨੂੰ ਇੱਥੇ ਆ ਕੇ ਪ੍ਰੋਟੈਸਟ ਜਿਹੜਾ ਰੋਡ ਤੇ?
ਉਹੀ ਜਿਵੇਂ ਜੀ ਸਾਨੂੰ ਸਾਰਿਆਂ ਨੂੰ ਖਾਦਸ਼ਾ ਵੀ ਮੰਨ ਲਓ ਸਾਡਾ ਪਾਣੀ ਖਰਾਬ ਹੋਣਾ, ਵਾਤਾਵਰਨ ਖਰਾਬ ਹੋਣਾ, ਉਹਦੇ ਕਰਕੇ ਜੀ।
ਬਿਮਾਰੀਆਂ ਪਹਿਲਾਂ ਵੀ ਧਰਨੇ ਲਾ ਚੁੱਕੇ ਹੋ, ਕਈ ਵਾਰ ਪ੍ਰਸ਼ਾਸਨ ਨੂੰ ਮਿਲ ਚੁੱਕੇ ਹੋ, ਮੁੱਖ ਮੰਤਰੀ ਦਫ਼ਤਰ ਵੀ ਜਾ ਚੁੱਕੇ ਹੋ, ਪਰ ਤੁਹਾਡਾ ਕੋਈ ਹੱਲ ਨਹੀਂ ਹੋ ਰਿਹਾ।
ਬਿਮਾਰੀਆਂ ਜੀ। ਹਾਂਜੀ। ਹਾਂਜੀ। ਹਾਂਜੀ।
ਅੱਜ ਧਰਨਾ ਲਗਾਇਆ, ਕਦੋਂ ਤੱਕ ਧਰਨਾ ਚੱਲੇਗਾ?
ਹੱਲ ਨਹੀਂ ਕੋਈ ਹੋ ਰਿਹਾ ਜੀ। ਹਾਂਜੀ। ਇਹ ਜਦੋਂ ਤੱਕ ਹੱਲ ਨਹੀਂ ਹੁੰਦਾ ਜੀ, ਹੁਣ ਕੋਈ ਪਤਾ ਨਹੀਂ ਕਿੰਨੇ ਦਿਨ ਚੱਲ ਸਕਦਾ ਜੀ।
ਪਿਛਲੀ ਵਾਰ ਧਰਨਾ ਇਸ ਤਰੀਕੇ ਨਾਲ ਲੱਗਿਆ ਸੀ, ਬਾਅਦ ਆਸ਼ਵਾਸਨ ਚੱਕਿਆ ਗਿਆ ਸੀ ਕਿ ਅੱਜ ਵੀ ਇਹੀ ਜਿਹਾ ਕੁਛ ਹੋਵੇਗਾ?
ਹੁਣ ਨਹੀਂ ਜੀ, ਜਦੋਂ ADC ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਬਈ ਅਸੀਂ ਤੁਹਾਡਾ ਹੱਲ ਕਰਾਂਗੇ 10 ਦਿਨ 15 ਦਿਨ ਵਿੱਚ, ਪਰ ਉਹਨਾਂ ਨੂੰ ਸਾਨੂੰ ਕੋਈ ਕੁਝ ਨਹੀਂ ਮਿਲਿਆ ਜੀ ਸਾਡਾ।
ਇਹ ਅੱਜ ਜਿਹੜਾ ਧਰਨਾ ਲਾਇਆ ਗਿਆ, ਇਹ ਕਿੰਨੇ ਟਾਈਮ ਲਈ ਲੱਗਿਆ ਦਾ?
ਇਹ ਅਣਮਿੱਥੇ ਸਮੇਂ ਵਾਸਤੇ ਹੈ ਜੀ।
ਤੇ ਜੇ ਪ੍ਰਸ਼ਾਸਨ ਅਧਿਕਾਰੀ ਆ ਕੇ ਫਿਰ ਤੁਹਾਨੂੰ ਆਸ਼ਵਾਸਨ ਦਵਾਉਂਦੇ ਆ, ਕੀ ਧਰਨਾ
ਹੁਣ ਜਿੰਨੇ ਚਿਰ ਕੋਈ ਪੂਰਾ ਹੱਲ ਨਹੀਂ ਹੁੰਦਾ, ਉਨਾ ਚਿਰ ਨਹੀਂ ਚੱਕ ਹੋਣਾ ਜੀ ਇਹ।
ਹੱਲ ਕਿਸ ਤਰ੍ਹਾਂ ਚਾਹੁੰਦੇ ਹੋ?
ਵੀ ਜਿੰਨੇ ਚਿਰ ਉਹ ਫੈਕਟਰੀ ਦਾ ਕੰਮ ਬੰਦ ਸਾਰਾ ਬੰਦ ਨਹੀਂ ਹੁੰਦਾ ਜੀ, ਬਸ।
ਕੀ ਨਾਮ ਹੈ ਤੁਹਾਡਾ?
ਮੈਂ ਜਗਜੀਵਨ ਸਿੰਘ ਖੀਰਨੀਆ, ਸਾਬਕਾ MLA ਹਲਕਾ ਸਮਰਾਲਾ।
ਇਹਨਾਂ ਦਾ ਜਿਵੇਂ ਕਿ ਧਰਨਾ ਲੱਗਿਆ ਹੋਇਆ, ਜਿਵੇਂ ਮੁਸ਼ਕਾਬਾਦ ਪਾਸੇ ਦੇ ਹੋਰ ਪਿੰਡ ਵਾਸੀਆਂ ਵੱਲੋਂ ਲੱਗਿਆ ਧਰਨਾ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਵੀ ਦੱਸ ਚੁੱਕਿਆ ਸਾਰੇ ਭਰਾਵਾਂ ਨੂੰ ਕਿ ਜਿਹੜਾ ਇਹ ਧਰਨਾ ਲੱਗਿਆ ਇਹਦਾ ਕੁਝ ਕਾਰਨ ਹੈ। ਜਿਹੜੀ ਸਾਡੇ ਮੁਸ਼ਕਾਬਾਦ ਇੱਕ ਗੈਸ ਫੈਕਟਰੀ ਲੱਗ ਰਹੀ ਹੈ, ਉਹਦੇ ਨਾਲ ਲੱਗਣ ਦੇ ਨਾਲ ਜਿਹੜੇ ਕਾਫੀ 15-20 ਪਿੰਡ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਵਿੱਚ ਮੁਸ਼ਕਾਬਾਦ ਖਾਸ ਤੌਰ ਦੇ ਉੱਤੇ ਸਾਡਾ ਪਿੰਡ ਖੁਦ ਖੀਰਨੀਆਂ, ਖੇੜੀਆਂ, ਬਰਮਾ, ਚਾਰ ਸਾਹਿਬ, ਸਿਹਾਲਾ, ਗਹਿਲੇਵਾਲ, ਹਰਿਓ ਕਲਾ, ਹਰਿਓ ਖੁਰਦ, ਟੱਪਰੀਆਂ, ਇਹ ਜਿਹੇ ਜਿਹੜੇ ਨਗਰ ਨੇ ਇਹਨਾਂ ਨੇ ਬਹੁਤ ਵੱਡੀ ਪ੍ਰਭਾਵਿਤ ਹੋਣਾ ਪਿੰਡਾਂ ਦੇ ਵਿੱਚ। ਇਹ ਜਿਹੜੀ ਫੈਕਟਰੀ ਦਾ ਲੱਗਣ ਦਾ ਕਾਰਨ, ਵਿਰੋਧ ਕਰਨ ਦਾ ਕਾਰਨ ਇਹਦਾ ਇਹ ਆ ਵੀ ਇਹਨੇ ਪਾਣੀ ਵੀ ਖਰਾਬ ਕਰਨਾ, ਇਹਨੇ ਪ੍ਰਦੂਸ਼ਣ ਵੀ ਪੈਦਾ ਕਰਨਾ, ਇਹਨੇ ਬਦਬੂ ਵੀ ਵੱਡੀ ਮਾਰਨੀ ਇੱਥੇ ਔਰ ਲੋਕਾਂ ਦਾ ਜੀਣਾ ਦੁੱਭਰ ਹੋ ਜਾਣਾ। ਇਹਦਾ ਇੱਕੋ ਇੱਕ ਕਾਰਨ ਆ ਵੀ ਇਹ ਜਿੰਨਾ ਚਿਰ ਫੈਕਟਰੀ ਇਹ ਬੰਦ ਨਹੀਂ ਹੁੰਦੀ, ਕਿਉਂਕਿ ਉਹਦੀ ਉਸਾਰੀ ਹੋ ਰਹੀ ਆ, ਉਸਾਰੀ ਜੇ ਬੰਦ ਨਹੀਂ ਹੁੰਦੀ ਤਾਂ ਮੈਂ ਸਮਝਦਾ ਕਿ ਸੰਘਰਸ਼ਮਈ ਲੋਕ ਨੇ ਜਿਹੜੇ, ਕਿਉਂਕਿ ਇਹ ਲੋਕ ਸਾਰੇ ਮੈਂ ਸਮਝਦਾ ਕਿਸਾਨਾਂ ਨਾਲ ਸੰਬੰਧਿਤ ਨੇ, ਉੱਥੇ ਬਹੁਤ ਜਿਹੜੀਆਂ ਉਪਜਾਊ ਜ਼ਮੀਨਾਂ ਨੇ, ਪਾਣੀ ਵੀ ਸਾਡੇ ਉੱਪਰ ਆ ਜ਼ਿਆਦਾ, ਪਾਣੀ ਨੇ ਵੀ ਖਰਾਬ ਹੋਣਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਤਕਰੀਬਨ 3-4 ਵਾਰ ਧਰਨਾ ਲੱਗ ਗਿਆ। ਪ੍ਰਸ਼ਾਸਨ ਨੇ ਵੀ ਆ ਕੇ ਆਸ਼ਵਾਸਨ ਦਿੱਤਾ ਕਿ ਤੁਸੀਂ ਧਰਨਾ ਚੁੱਕ ਲਓ, ਅਸੀਂ ਉੱਪਰ ਹਾਈ ਕਮਾਂਡ ਨਾਲ ਗੱਲ ਕਰਾਂਗੇ। ਹਾਈ ਕਮਾਂਡ ਕੋਲ ਵੀ ਗੱਲ ਚੱਲੀ ਗਈ, MLA ਸਾਹਿਬ ਆਪ ਜਾ ਕੇ ਵੀ CM ਸਾਹਿਬ ਨੂੰ ਮਿਲ ਕੇ ਆਏ ਨੇ ਉੱਥੇ, ਮੁੱਖ ਸਕੱਤਰ ਨੂੰ ਮਿਲ ਕੇ ਆਏ ਨੇ, ਡੀਸੀ ਸਾਹਿਬ ਨਾਲ ਵੀ ਮੈਡਮ ਨਾਲ ਗੱਲ ਹੋਈ ਆ, ਲੇਕਿਨ ਪਤਾ ਨਹੀਂ ਕੀ ਕਾਰਨ ਕੀ ਆ ਵੀ ਇਹ ਜਿਹੜਾ ਫੈਕਟਰੀ ਬੰਦ ਨਹੀਂ ਹੋ ਰਹੀ।
ਜਿਹੜੇ ਦੋ ਧਰਨਾਕਾਰੀ ਨੇ, ਕਿਸਾਨ ਬੈਠੇ ਨੇ, ਉਹ ਸਰਕਾਰ ਦੀ ਨਲਾਇਕੀ ਦੱਸ ਰਹੇ।
ਮੈਂ ਸਮਝਦਾ ਜੀ ਕੋਈ ਵੀ ਹੈ ਕਾਰਨ, ਜੇ ਆਪਾਂ ਨੂੰ ਲੋਕਾਂ ਦੇ ਨਾਲ ਖੜਨਾ ਪੈਣਾ। ਠੀਕ ਆ ਕਿ ਉਹਨਾਂ ਨੇ ਜਿਹੜੀ ਹੋ ਸਕਦਾ ਉਹਨਾਂ ਨੇ ਕੋਈ ਪਰਮਿਸ਼ਨ ਲੈ ਲਈ ਜਾਂ ਕੋਈ ਗੱਲਬਾਤ, ਇਹ ਤਾਂ ਨਹੀਂ ਹੁੰਦਾ ਵੀ ਜਦ ਬੰਦੇ ਨੇ ਜੇ ਪਰਮਿਸ਼ਨ ਲੈ ਲਈ ਉਹਦਾ ਕਾਰਨ ਲੋਕ ਕਿਉਂ ਵਿਰੋਧ ਕਰ ਰਹੇ ਨੇ। ਜੇ ਲੋਕਾਂ ਦੀ ਨਹੀਂ ਹੈਗੀ ਕੋਈ ਗੱਲਬਾਤ ਫਿਰ ਤਾਂ ਲੋਕਾਂ ਨੇ ਆਪੇ ਲੱਗਣ ਦੇ ਦੇਣੀ ਆ। ਹੁਣ ਸਾਡੇ ਇੰਡਸਟਰੀ ਲੱਗੀ ਆ, ਕੋਈ ਕੋਲਡ ਸਟੋਰ ਲੱਗਿਆ ਹੋਇਆ, ਕੋਈ ਸ਼ੈਲਰ ਲੱਗਿਆ ਹੋਇਆ ਉੱਥੇ, ਉਹ ਲਾ ਰਹੇ ਨੇ, ਲੋਕ ਤਾਂ ਲਾ ਰਹੇ ਨੇ।
ਹੁਣ ਹੱਲ ਕੀ ਹੋਵੇਗਾ ਇਹਨਾਂ ਦਾ?
ਹਾਲੇ ਤਾਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ, ਸਰਕਾਰ ਤੱਕ ਪਹੁੰਚੇ। ਐਮਐਲਏ ਸਾਹਿਬ ਸਾਡੇ, ਉਹਨਾਂ ਨੇ ਮੇਰੀ ਅੱਜ ਵੀ ਸਵੇਰੇ ਗੱਲ ਹੋਈ ਸੀ, ਉਹ ਕਹਿੰਦੇ ਵੀ ਕੋਈ ਨਹੀਂ ਆਪਾਂ ਮਸਲਾ ਹੱਲ ਕਰ ਰਹੇ ਹਾਂ ਇਸ ਚੀਜ਼ ਦਾ। ਅਸੀਂ ਸਾਡੇ ਕੈਂਡੀਡੇਟ ਗੁਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਗੱਲ ਹੋਈ ਸੀਗੀ। ਸੋ ਮੇਰਾ ਕਹਿਣ ਤੋਂ ਭਾਵ ਹੈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਲੋਕਾਂ ਦੀ ਸੁਣੀ ਜਾਵੇ, ਇੱਥੇ ਆ ਕੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਜਾਵੇ ਕਿ ਇਹ ਫੈਕਟਰੀ ਨਹੀਂ ਲੱਗੂਗੀ।
ਤੁਹਾਨੂੰ ਲੱਗਦਾ ਕਿ ਅੱਜ ਜਿਹੜਾ ਧਰਨਾ ਜੋ ਆਸ਼ਵਾਸਨ ਨਾਲ ਇਹ ਚੱਕਿਆ ਜਾਵੇਗਾ?
ਨਹੀਂ, ਚੱਕਿਆ ਤਾਂ ਅੱਗੇ ਵੀ ਗਿਆ ਜੀ, ਪਰ ਇਹ ਅੱਜ ਮੈਂ ਦੇਖ ਰਿਹਾ ਕਿ ਟਰਾਲੀਆਂ ਭਰ ਕੇ ਰਾਸ਼ਨ ਦੀਆਂ ਲੈ ਕੇ ਆਏ ਨੇ। ਅੱਜ ਇਹ ਇਹਨਾਂ ਨੇ ਪੱਕਾ ਮੋਰਚੇ ਦੀ ਗੱਲ ਕੀਤੀ ਅੱਜ। ਸੋ ਸਾਡਾ ਵੀ ਫਰਜ਼ ਬਣਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਰਕਾਰ ਤੋਂ ਉੱਪਰ ਉੱਠ ਕੇ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ।